ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਨਵਾਂ ਰੋਜ਼ਗਾਰ ਮਿਲੇਗਾ। ਭਾਤ ਕੋਈ ਵੀ ਕੰਮ ਹੁੰਦੀ ਮੈਂ ਆਪਾਂ ਸ਼ੁਰੂ ਕੀਤਾ ਜਿੱਥੇ ਸਾਹਮਣੇ ਆ ਕੇ ਅਰਜ਼ੀ ਕੀਤੀ ਹੈ ਤੇ ਰੱਬ ਦੀ ਮਿਹਰ ਰੱਖੂਗਾ। ਆਜੇ ਕਲਰਡਵਲਪਰਸ ਜਿਹੜਾ ਸ਼ੁਰੂ ਹੋਇਆ ਜਿਸ ਦਾ ਅਰਜ਼ੀ ਕਰਕੇ ਕਲਾ ਪ੍ਰਸ਼ਾਦ ਦੀ ਦੇਖ ਵਰਤਾ ਕੇ ਸੰਗੇ ਬੁਨਿਆਦ ਰੱਖਿਆ ਗਿਆ। ਲੁਧਿਆਣਾ ਦੇ ਲੋਹਾਰਾ ਪੁੱਲ ਨਜ਼ਦੀਕ ਇਨਵੈਸਟ ਪੰਜਾਬ ਤਹਿਤ ਲੱਗਣ ਵਾਲੇ ਪ੍ਰੋਜੈਕਟ ਨੂੰ ਲੈ ਕੇ ਕੱਲ ਗਰੁੱਪ ਵੱਲੋਂ ਰੱਖੇ ਗਏ ਸਮਾਗਮ ਦੌਰਾਨ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਰਣਜੀਤ ਸਿੰਘ ਪਹੁੰਚੇ ਜਿੱਥੇ ਉਹਨਾਂ ਨੀ ਪੱਥਰ ਰੱਖ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤਾਂ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਕਹਿੰਿਆ ਕਿ ਪੰਜਾਬ ਦੀ ਤਰੱਕੀ ਲਈ ਇੱਕ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਜਿਸ ਦੇ ਤਹਿਤ ਲੋਕਾਂ ਨੂੰ ਕਾਫੀ ਰੋਜ਼ਗਾਰ ਮਿਲੇਗਾ ਇਸ ਤੋਂ ਇਲਾਵਾ ਉਹਨਾਂ ਵੱਖ-ਵੱਖ ਮਾਮਲਿਆਂ ਤੇ ਵੀ ਗੱਲਬਾਤ ਕੀਤੀ ਜਿਹੜੀ ਇਹ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਅੱਜ ਅਬ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਜੀ ਬਹੁਤ ਖੁਸ਼ੀ ਦੀ ਗੱਲ ਹੈ ਜਿੰਨਾ ਕੰਟਰੀ ਡਵੈਲਪ ਹੋਏਗਾ ਸਟੇਟ ਡਵੈਲਪ ਹੋਏਗਾ ਸਿਟੀ ਡਵੈਲਪ ਹੋਏਗਾ ਤੇ ਯਾਰ ਉਹਨਾਂ ਮਨੁੱਖਤਾ ਨੂੰ ਜ਼ਿਆਦਾ ਲਾਭ ਹੋਵੇਗਾ ਹਾਂਜੀ ਸਾਬ ਨਾਲ ਨੂੰ ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਨਵਾਂ ਰੋਜ਼ਗਾਰ ਮਿਲੇਗਾ ਨਵੀਆਂ ਸਹੂਲਤਾਂ ਮਿਲਣਗੀਆਂ ਔਰ ਫਿਰ ਇਹ ਜਿਹੜਾ ਏਰੀਆ ਹੈ ਸਾਡਾ ਲੁਧਿਆਣੇ ਦਾ ਬੜਾ ਵਧੀਆ ਅ ਪ੍ਰੋਗਰੈਸ ਐਰੀਆ ਹੈ ਨਾਲ ਹੀ ਇਹ 5 ਨੰਬਰ ਹਾਈਵੇ ਹੈ ਬਾਈਪਾਸ ਜਿੱਤੋਂ ਦੁਰਾਹੇ ਤੋਂ ਸ਼ੁਰੂ ਹੋ ਕੇ ਸਿੱਧਾ ਫਲੋਰ ਨਿਕਲ ਜਾਈਦਾ ਹੈ ਵੈਸੇ ਵੀ ਸਾਊਦਰਨ ਲੁਧਿਆਣਾ ਜਿਹੜਾ ਉਹ ਬਹੁਤ ਜ਼ਿਆਦਾ ਵਿਕਾਸ ਕਰ ਰਿਹਾ ਹੈ ਉਸੇ ਲੜੀ ਵਿੱਚ ਅੱਜ ਇਹ ਕਾਲਨ ਡਿਵੈਲਪਰਸ ਜਿਹੜਾ ਸ਼ੁਰੂ ਹੋਇਆ ਜਿਸ ਦਾ ਅਰਦਾਸ ਕਰਕੇ ਕੜਾ ਪ੍ਰਸ਼ਾਦ ਦੇ ਕੇ ਵਰਤਾ ਕੇ ਸੰਗੇ ਬੁਨਿਆਦ ਰੱਖਿਆ ਗਿਆ ਮਹਾਰਾਜਾ ਚਰਨਾਚਰ ਦਾਸ ਕੀਤੀ ਗਈ ਹੈ ਵੀ ਇਹ ਪ੍ਰੋਜੈਕਟ ਜਲਦੀ ਤੋਂ ਜਲਦੀ ਤਾਮੀਰ ਹੋਵੇ ਤੇ ਇਸ ਤੋਂ ਮਿਲਣ ਵਾਲੀਆਂ ਸਹੂਲਤਾਂ ਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਲਾਭ ਮਿਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਵਾਲ ਸੀਗਾ ਜੀ ਕਾਹ ਲੋ ਡਿਵੈਲਪਰ ਹੈ ਜਿਹੜੇ ਇਹ ਆਪਣੇ ਖਰਚੇ ਉੱਤੇ ਪੁਲ ਬਣਾ ਰਹੇ ਆ ਇਲਾਕਾ ਨਿਵਾਸੀ ਕਿਤਨਾ ਕਿਤੇ ਸਲਾਘਾ ਕਰਦੇ ਕਿਵੇਂ ਦੇਖਦੇ ਜੀ ਗੱਲ ਹੀ ਸਲਾਘਾਯੋਗ ਹੈ ਜਦ ਆਪਣੇ ਪੁਲ ਬਣ ਜਾਏਗਾ ਤਾਂ ਆਉਣਾ ਜਾਣਾ ਹੋਰ ਵੀ ਸੌਖਾ ਹੋ ਜਾਏਗਾ ਅੱਗੇ ਦੋ ਪੁਲ ਲੱਗੇ ਲੱਗੇ ਹੈ ਨੇ ਤੇ ਤੀਸਰਾ ਇਹ ਬਣ ਜਾਏਗਾ ਅੱਗੇ sigma ਮਰ ਸਿੰਘ ਕਾਲਜ ਦਾ ਪੁਲ ਹੈ ਉਹ ਜਿੰਨਾ ਵਿਕਾਸ ਹੋਏਗਾ ਉਹਨਾਂ ਜ਼ਿਆਦਾ ਲਾਭ ਹੋਏਗਾ ਕਿੰਨੇ ਕਿਤੇ ਅੱਜ ਜਥੇਦਾਰ ਸਾਹਿਬ ਵੀ ਪਹੁੰਚੇ ਨੇ ਸ਼ਲਾਘਾ ਕੀਤੀ ਹੈ ਇਸ ਕਦਮ ਦੀ ਉਹਨਾਂ ਨੇ ਇੱਕ ਜਿਹੜਾ ਪ੍ਰੋਜੈਕਟ ਆ ਪੰਜਾਬ ਲੀਲੀ ਹਾਂ ਜਿਹੜੇ ਜਾਣਗੇ ਉਹ ਲੋਗੋ ਨਾਲ ਹਾਂਜੀ ਇਨਵੈਸਟ ਪੰਜਾਬ ਜਿਹੜਾ ਪੰਜਾਬ ਦਾ ਪ੍ਰੋਗਰਾਮ ਹੈ ਪੰਜਾਬ ਦੇ ਸੀਐਮ ਸਾਹਿਬ ਦਾ ਉਹਦੇ ਅੰਡਰ ਲਿਆਂਦਾ ਆ ਪਰ ਕੋਈ ਵੀ ਕੰਮ ਹੁਣ ਜਿਵੇਂ ਆਪਾਂ ਸ਼ੁਰੂ ਕੀਤਾ ਜਿੱਥੇ ਸਾਹਮਣੇ ਆ ਕੇ ਅਰਦਾਸ ਕੀਤੀ ਹੈ ਤੇ ਆਪਦੀ ਮਿਹਰ ਰੱਖੂਗਾ ਤੇ ਪ੍ਰੋਜੈਕਟ ਆਪਾਂ ਲੋਕਾਂ ਦੇ ਵਿੱਚ ਲਿਆਵਾਂਗੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਜੋਬਸ ਦਵਾ ਕੇ ਲਿਆ ਕੇ ਤੇ ਉਹਨਾਂ ਦੀ ਸਹੂਲਤਾਂ ਨੂੰ ਮਨ ਲਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ ਨਾਲ ਲਗਵਾ ਬ੍ਰਿਜ ਆ ਰਿਹਾ ਹੈ 40 ਫੁੱਟ ਵੱਡਾ ਜਿਹਦੇ ਨਾਲ ਇੱਥੇ ਏਰੀਏ ਦੇ ਵਿੱਚ ਲੱਗਦੇ ਜਾਮ ਜੁਮ ਸਭ ਘਟ ਜਾਣਗੇ ਤੇ ਇਹ ਸਾਰੀ ਫੰਡਿੰਗ ਕਾਹ ਲੋ ਡਿਵੈਲਪਰ ਸਾਹਿਬ ਕਰ ਰਹੇ ਹਨ